ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਮੇਰੇ ਪਿੰਡ ਗਵਾਂਢ ਦੀ ਵੀਡੀਓ ਹੈ ਜੀ, ਠੀਕ ਆ, ਜੰਗੀਆਣਾ। ਜੰਗੀਆਣਾ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ ਜੀ, ਠੀਕ ਆ। ਗੱਲਬਾਤ ਬਾਈ ਨਾਲ ਕਰਾਵਾਂਗੇ। ਘਰ ਦੀ ਬੈੜ ਲੈ ਕੇ ਆਏ ਆਪਾਂ, ਸ਼ਾਹੀਵਾਲ ਤੇ ਥੋੜਾ ਜਿਹਾ ਗਿਰ ਦਾ ਕ੍ਰਾਸ ਆ, ਦੋਨੇ ਬਰੀਡਾਂ ਮਿਕਸ ਆ ਤੇ ਦੋਨੇ ਹੀ ਫੈਟ ਵਾਲੀਆਂ ਹੁੰਦੀਆਂ, ਚੰਗੀਆਂ ਵਾਲੀਆਂ। ਮੱਝ ਵਰਗਾ ਦੁੱਧ ਪਾਊਗੀ, ਚੰਗਾ ਨਗੀਨਾ। ਜੇ ਆਪਾਂ ਗੱਲ ਕਰ ਲਈਏ, ਘਰ ਦੀ ਬੈੜ ਆ, ਕੋਈ ਵਪਾਰ ਦਾ ਕੰਮ ਨਹੀਂ। ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਥੇ ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਨੰਬਰ ਹੈ ਮੇਰਾ 98784 ਜੀ, 97173।
987
84 97173 ਜੀ।
97173।
ਹਾਂਜੀ।
ਪਿੰਡ ਬੋਲੋ ਜੀ।
ਪਿੰਡ ਜੰਗੀਆਣਾ ਜੀ, ਜ਼ਿਲ੍ਹਾ ਬਰਨਾਲਾ।
ਤਹਿਸੀਲ?
ਤਹਿਸੀਲ ਤਪਾ ਜੀ।
ਤਹਿਸੀਲ ਤਪਾ, ਨੇੜੇ ਤੇੜੇ ਆਪਣੇ ਭਦੌੜ ਰਹਿ ਗਿਆ ਹਨਾ?
ਹਾਂ, ਭਦੌੜ, ਅਲਕੜੇ ਜੀ, ਦੁੱਲੇ ਵਾਲਾ।
ਠੀਕ ਹੈ, ਆਪਣੇ ਠੀਕ ਹੈ, ਮੇਰੇ ਪਿੰਡ ਦੇ ਨਜ਼ਦੀਕ ਆ ਵੀਰੇ ਜਮਾ।
ਨੇੜੇ ਨੇੜੇ।
ਮੇਰਾ ਪਿੰਡ ਬਠਿੰਡਾ ਜ਼ਿਲ੍ਹੇ ਚ ਆ ਗਿਆ, ਠੀਕ ਆ, ਲਾਸਟ ਪਿੰਡ ਆ ਮੇਰਾ ਤੇ ਇਹ ਪਹਿਲਾ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ, ਹਨਾ ਜੀ?
ਹਾਂਜੀ।
ਤੇ ਬਾਈ ਜੀ, ਜਿਹੜੀ ਆਪਾਂ ਬੈੜ ਵਿਕਾਊ ਕੀਤੀ, ਇੱਧਰ ਨੂੰ ਹੋ ਜਾਓ ਥੋੜਾ ਜਿਹਾ, ਤੇ ਕੀ ਡਿਟੇਲ ਹੈ ਇਹਦੀ, ਕਿੰਨੇ ਚਿਰ ਦੀ ਉਮਰ ਹੈ ਇਹਦੀ?
ਇਹ ਬਾਈ 2.75 ਸਾਲ ਦੀ ਆ।
ਦੋ ਦੰਦ ਹੋਊਗੀ ਮੂੰਹੋਂ, ਬਾਈਆਂ ਨੂੰ ਇੰਨਾ ਪਤਾ ਨਹੀਂ।
ਆਪਾਂ ਸਲਾਪਰੇ ਡੇਰੇ ਚੋਂ ਲਿਆਂਦੀ ਸਰਸੇ ਵਾਲੇ ਦੀ।
ਓਕੇ ਜੀ। ਬਾਕੀ ਦੀ ਗੱਲ ਜੇ ਆਪਾਂ ਗੱਲ ਕਰ ਲਈਏ ਹਨਾ, ਕੁਆਲਿਟੀ ਬਹੁਤ ਚੰਗੀ ਆ।
ਹਾਂਜੀ, ਹਾਂਜੀ।
ਥਣ ਦੇਖੋ ਲੱਗਿਆ ਦੂਜੇ ਸੂਏ ਵਰਗਾ। ਤੇ ਕਿੰਨਾ ਦੁੱਧ ਕੱਢ ਦੂਗੀ ਵੀਰੇ ਪਹਿਲੀ ਵਾਰ ਐਤਕੀ?
ਬਾਈ ਦੁੱਧ ਦਾ ਹੁਣ 15-16 ਲੀਟਰ ਤੱਕ ਕੱਢੂਗੀ ਪਹਿਲੇ।
15-16 ਹੀ ਇਹਦਾ ਤਾਂ ਬਹੁਤ ਹੁੰਦਾ, 22-23 ਕਿਲੋ ਵਰਗਾ ਬਣ ਜਾਣਾ ਹਨਾ।
ਹਾਂਜੀ, ਹਾਂਜੀ।
ਤੇ ਬਾਕੀ ਦਾ ਕਿੰਨੇ ਦਿਨ ਬਾਕੀ ਆ?
ਬਾਕੀ ਬਾਈ ਬਸ ਆਹ 30 ਤਰੀਕ ਨੂੰ ਦਿਨ ਪੂਰੇ ਇਹਦੇ।
ਦਿਨ ਬਾਕੀ ਆ 30 ਤਰੀਕ ਨੂੰ। ਅੱਜ ਵੀਰੇ ਤਰੀਕ ਹੋ ਗਈ 25 ਹਨਾ?
25 ਹੋ ਗਈ, ਹਾਂਜੀ।
25, 11ਵੇਂ ਮਹੀਨੇ ਦੀ 25 ਤਰੀਕ ਆ ਜੀ ਅੱਜ, ਠੀਕ ਆ ਜੀ, 2024। ਤੇ ਬਾਕੀ ਦਾ ਵੀਰੇ 15 ਕਿਲੋ ਦੁੱਧ ਕੱਢ ਦੂਗੀ ਹਨਾ?
ਹਾਂਜੀ, ਹਾਂਜੀ।
ਤੇ ਲੱਗਿਆ ਲੁੱਗਿਆ ਵਾ ਪਤਾ ਹੈਗਾ ਕਿਹੜਾ ਟੀਕਾ ਟੂਕਾ ਲੱਗਿਆ ਇਹਦੇ ਅੱਗੇ?
ਟੀਕਾ ਬਈ ਯਾਰ, ਹਾਂ, ਇਹਦੇ ਸਾਹੀਵਾਲ ਦਾ ਭਰਿਆ ਵਾ, ਵਧੀਆ ਟੀਕਾ।
ਤੁਸੀਂ ਦੱਸ ਦਿਓ ਜਦੋਂ ਕੋਈ ਫੋਨ ਕਰੂਗਾ।
ਠੀਕ ਹੈ ਜੀ।
ਠੀਕ ਹੈ ਜੀ, ਤੇ ਵੀਰੇ ਇਹਨੂੰ ਖੋਲੋ, ਤੋਰਾ ਤਾਰਾ ਕਰਾਈਏ। ਤੇ ਸੀਲ ਠੰਡੀ ਆ ਬਾਈ, ਫੇਰੀਂ ਹੱਥ ਉੱਥੇ ਦੇ।
ਪੂਰੀ, ਪੂਰੀ।
ਥੱਲੇ ਥੁੱਲੇ ਫੇਰ ਦਿਓ ਹੱਥ।
ਪਰਵਾਹ ਹੀ ਨਹੀਂ ਜਮਾ।
ਓਕੇ ਜੀ, ਬਹੁਤ ਚੰਗੀ ਚੀਜ਼ ਆ। ਆਹ ਦੇਖੋ, ਕੁਆਲਿਟੀ ਦਾ ਇੱਥੋਂ ਪਤਾ ਲੱਗਦਾ। ਠੀਕ ਆ ਜੀ, ਖੋਲੋ ਇਹਨੂੰ, ਤੋਰਾ ਤਾਰਾ ਕਰਾਈਏ ਚੈੱਕ। ਤੇ ਬਲ ਢਿੱਲਾਂ ਹਜੇ ਫੁੱਲ ਪਈਆਂ। ਤੇ ਕੱਦ ਕਾਠ ਇੱਕ ਨੰਬਰ, ਪੂਰਾ ਵੱਡਾ ਕੱਦ ਕਾਠ ਆ। ਤੇ ਗਿਰ ਤੇ ਸ਼ਾਹੀਵਾਲ, ਆਪਾਂ ਐ ਨਹੀਂ ਕਹਿੰਦੇ ਵੀ ਕੱਲੀ ਸ਼ਾਹੀਵਾਲ ਆ, ਗਿਰ ਤੇ ਸ਼ਾਹੀਵਾਲ ਦਾ ਕ੍ਰਾਸ ਆ ਗਿਆ। ਤੇ ਬੱਛੀ ਪਿਆਰੀ ਕੀ ਆ, ਗੱਲ ਹੀ ਛੱਡ ਦਿਓ ਤੁਸੀਂ, ਇੰਨੀ ਪਿਆਰੀ ਤੇ ਸੀਲ ਠੰਡੀ। ਲੈ ਚੱਲੋ ਜੀ ਬਾਹਰ ਨੂੰ ਮਾੜੀ ਜੀ। ਆਹ ਦੇਖੋ ਜੀ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕਿਉਂਕਿ ਘਰੋਂ ਨਹੀਂ ਕੱਢੀ ਹੁੰਦੀ ਕਈ ਵਾਰੀ। ਲੈ ਚੱਲੋ ਜੀ ਮਾੜਾ ਜਿਹਾ। ਆਹ ਦੇਖੋ ਜੀ, ਲੰਮੀ ਲੈ ਚੱਲਿਓ, ਕੁਆਲਿਟੀ ਕਰੋ ਚੈੱਕ। ਆਹ ਦੇਖੋ ਜੀ, ਥਣ ਲੈ ਬੰਨੇ, ਥਣ ਦੂਹਰਾ ਲੱਗਿਆ ਵਾ ਪੂਰਾ, ਠੀਕ ਹੈ ਜੀ। ਦੇਖੋ ਜੀ, ਲੈ ਚੱਲ ਵੀਰੇ ਹੋਰ ਥੋੜੀ। ਆਹ ਦੇਖੋ, ਤੇ ਕੱਦ ਕਾਠ ਪੂਰਾ ਫੁੱਲ ਆ, ਮੋੜ ਲਿਓ ਜੀ।
ਆ ਦੇਖੋ ਜੀ, ਤੇ ਬਾਕੀ ਦਾ ਘਰੋਂ ਨਹੀਂ ਬੈੜ ਕੱਢੀ ਵੀ, ਠੀਕ ਹੈ ਜੀ। ਥੋੜਾ ਜਿਹਾ ਕਰਦੀ ਹੈ ਚੌੜ। ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ ਤੁਸੀਂ, ਮੂਰਤ ਵਰਗੀ ਆਪਾਂ ਕਹਿ ਸਕਦੇ ਹਾਂ ਇਹਨੂੰ। ਤੇ ਫੇਸ ਕੁਆਲਿਟੀ, ਸ਼ੋਅ ਕੁਆਲਿਟੀ ਬੈੜ ਹੈਗੀ। ਹਾਂਜੀ।
ਸੀਲ ਠੰਡੀ ਦਾ ਬਾਈ ਬਾਹਲੀ ਆ ਹੱਦ ਤੋਂ ਪਰੇ ਠੰਡੀ ਆ।
ਓਕੇ ਜੀ, ਓਕੇ।
ਜਿਹੜਾ ਮਰਜੀ ਐ ਥਣਾ ਥਣਾ ਦਾ ਹੱਥ ਲਾਈ ਜਾ ਬੈਠੇ ਰਹੋ ਉੱਤੇ ਇਹਦੇ।
ਹੱਥ ਤੋਂ ਪਰੇ ਬੰਨ ਲਓ ਪਹਿਲਾਂ ਜੀ, ਬੰਨ ਲਓ, ਬੰਨ ਲਓ ਕਿੱਲੇ ਤੋਂ। ਸੀਲ ਸਾਲ ਇੱਕ ਨੰਬਰ ਆ ਗਈ, ਠੀਕ ਹੈ ਜੀ। ਤੇ ਫਿਰ ਇਹਦੇ ਇੱਕ ਵਾਰੀ ਹੱਥ ਉੱਥ ਥਣਾਂ ਤੇ ਹੋਰ, ਤੇ ਥਣ ਬੜੇ ਲੱਗਿਆ ਹਨਾ ਕਮਾਲ ਦੇ। ਜਦੋਂ ਗੱਭਣ ਨਹੀਂ ਕੁਛ ਕਹਿੰਦੀ, ਸੂਈ ਵੀ ਨੇ ਇਹਨੇ ਕੀ ਕਹਿਣਾ।
ਹਾਂ,
ਆਹ ਦੇਖੋ ਜੀ, ਥਣ ਥਣ ਲੱਗੇ ਵੇ ਇੱਕ ਨੰਬਰ, ਠੀਕ ਹੈ ਜੀ। ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਤੇ ਬਾਕੀ ਦਾ ਨਵੀਂ ਬੱਚੀ, ਲੇਵਾ ਤਾਂ ਹੈ ਤਾਂ ਸ਼ੁਰੂ ਹੀ ਕੀਤਾ ਇਹਨੇ ਬਣਾਉਣਾ।
ਬਾਕੀ ਹਜੇ ਲੇਵਾ ਤਾਂ ਇਹਨੇ ਹਜੇ ਬਣਾਉਣਾ ਬਾਕੀ।
ਤੇ ਬਾਕੀ ਦਾ ਜਿਹਨੇ ਘਰੇ ਦੁੱਧ ਪੀਣ ਨੂੰ ਰੱਖਣੀ ਆ, ਕੁਆਲਿਟੀ ਫੁੱਲ ਆ, ਤੇ ਵਪਾਰ ਦਾ ਕੋਈ ਕੰਮ ਨਹੀਂ ਬਾਈਆਂ ਦਾ। ਤੇ ਨੰਬਰ ਫੇਰ ਬੋਲੋ ਜੀ ਇੱਕ ਤਾਂ।
98784 97173।
ਤੇ ਡਿਮਾਂਡ ਇਹਦੀ ਬਾਈ?
ਡਿਮਾਂਡ ਫੋਨ ਤੇ।
ਫੋਨ ਤੇ ਜਾਇਜ਼ ਹੀ ਹੋਊ ਨਾ?
ਹਾਂ, ਜਾਇਜ਼।
ਤੇ ਬਾਈ ਕਹਿੰਦਾ ਫੋਨ ਉਹੀ ਕਰਿਓ ਜਿਹਨੇ ਲੈਣੀ ਆ ਹਨਾ। ਤੇ ਬਾਕੀ ਦੀ ਗੱਲ ਕਹਿੰਦਾ ਵੀ ਦੁੱਧ ਘਰੇ ਪੀਣ ਨੂੰ ਜਿਹਨੇ ਦੁੱਧ ਰੱਖਣੀ ਆ, ਉਹਨਾਂ ਨੂੰ ਇਹ ਫਾਇਦੇ ਚ ਆ ਹਨਾ ਵੱਧ।
ਆਪਾਂ ਬਈ ਤਾਂ ਵੇਚਣੀ ਯਾਰ, ਬੁੜੀਆਂ ਨੇ ਸੱਟ ਵੱਜ ਗਈ ਥੋੜੇ ਦਿਨ।
ਓਕੇ। ਤੇ ਪਸ਼ੂ ਬਾਈ ਕੋਲ ਕਾਫੀ ਆ ਖੜਿਆ ਜੀ, ਠੀਕ ਆ, ਘਰ ਦੇ ਪਸ਼ੂ ਹੈਗੇ, ਠੀਕ ਆ ਜੀ। ਤੇ ਬਾਕੀ ਦੀ ਗੱਲ ਪਾਲੀ ਸ਼ੌਂਕ ਨਾਲ ਸੀ ਹਨਾ, ਪਾਲੀ ਸ਼ੌਂਕ, ਠੀਕ ਆ।
ਹਾਂ ਜੀ ਹਾਂ, ਬੱਚੀ ਵੀ ਲਿਆਂਦੀ ਛੋਟੀ ਜਿਹੀ ਆਪਾਂ ਨੇ।
ਤੇ ਇੱਕ ਆਪਾਂ ਨੂੰ ਹੁਣ ਵੇਚਣੀ ਪੈਣੀ ਆ ਵੀ ਮਜਬੂਰੀ ਕਾਰਨ ਹਨਾ, ਠੀਕ ਆ।
ਹਾਂ, ਮਜਬੂਰੀ ਦੇ ਕਾਰਨ ਵੇਚਣੀ ਹੈ।
ਤੇ ਡਿਮਾਂਡ ਇਹਦੀ ਫੋਨ ਤੇ ਹੋਊ ਜਮਾ ਜਾਇਜ਼, ਤੇ ਦੁੱਧ ਇਹਨੇ ਵਾਕਈ ਦੇ ਦੇਣਾ ਵੀਰੇ।
ਹਾਂ, ਫੋਨ ਤੇ ਜਾਇਜ਼ ਹੀ ਜਮਾਂ।
ਤੇ ਕੱਦ ਕਾਠ ਕਰਨੀ ਹੋਣਾ ਜਾਂ ਕੋਈ ਜੇ ਆਨਲਾਈਨ ਵੀ ਮੰਗਾਉਣੀ ਹੋਈ ਬੇਸ਼ੱਕ ਦੀ ਮੰਗਾ ਲਿਓ, ਪੈਸੇ ਖਾਤੇ 'ਚ ਪਾ ਕੇ, ਤੇ ਕੋਈ ਨੁਕਸ ਨਹੀਂ ਬੱਚੀ 'ਚ। ਤੇ ਅੱਗੇ ਪਲੂਣ ਬੈੜ ਅੱਗੇ ਤੁਹਾਡੇ ਕਰਮ ਆ, ਠੀਕ ਆ ਜੀ। ਤੇ ਨੰਬਰ ਬਾਈ ਨੇ ਬੋਲਤਾ, ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਨਜ਼ਦੀਕ ਬਾਈਆਂ ਦੇ ਭਦੌੜ। ਸ਼ਾਹੀਵਾਲ ਤੇ ਗਿਰ ਦਾ ਕ੍ਰਾਸ ਤੁਹਾਨੂੰ ਦਿਖਾਤਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।